ਬੜੇ ਵੱਡੇ ਐਕਟਰਸ ਨੇ ਕਿਹਾ ਵੀ ਤੂੰ ਅਸੀਂ ਤੈਨੂੰ ਮੂਵੀ 'ਚ ਲੈਣਾ ਆ, ਤੂੰ ਸਾਡੇ ਨਾਲ ਗਾਣਾ ਕਰਨਾ ਇਹ ਆ। ਤੇ ਮੈਂ ਗਾਣਾ ਵੀ ਬਣਾਇਆ, ਅਸੀਂ ਮੂਵੀ 'ਚ ਸੀਨ ਵੀ ਡਿਸਾਈਡ ਕੀਤਾ,
ਹੂੰ
ਪਰ ਉਹ ਗਾਣਾ ਓਨ ਕਰਨਾ ਚਾਹੁੰਦੇ, ਐਕਸਪਲੋਡ ਐਕਸਪਲੋਇਟ ਕਰਨ ਦੇ ਰਾਈਟਸ ਚਾਹੁੰਦੇ, ਰੀਮਿਕਸ ਦੇ ਰਾਈਟਸ ਚਾਹੁੰਦੇ। ਉਹ ਕਿਤੇ ਨਾ ਕਿਤੇ ਉਹ ਜਿਹੜਾ ਢੰਗ ਆ ਨਾ, ਉਹ ਸਹੀ ਨਹੀਂਗਾ ਬਿਜ਼ਨਸ
ਅੱਛਾ।
ਜਿਹੜਾ ਉਹ ਉਹ ਇਸ ਕਰਕੇ ਮੈਂ ਉਹਨੂੰ ਕਿਹਾ ਵੀ ਜਿੰਨੇ ਤੱਕ ਤੁਸੀਂ ਇਹ ਚੇਂਜ ਨਹੀਂ ਕਰ ਸਕਦੇ, ਉਨੇ ਤੱਕ ਮੈਂ ਤੁਹਾਡੇ ਨਾਲ ਗਾਣਾ ਨਹੀਂ ਕਰਨਾ। ਤੇ ਤੁਸੀਂ ਮੈਨੂੰ ਇਹ ਨਹੀਂ ਕਹਿ ਸਕਦੇ ਵੀ ਆਹ ਐਡਾ ਵੱਡਾ ਐਕਟਰ ਆ ਤੇ ਤੁਸੀਂ ਉਹਨੂੰ ਮੂਹਰੇ ਕਰਕੇ ਤੇ ਕਹੋ ਵੀ ਹੁਣ ਤੂੰ ਤੈਨੂੰ ਮੰਨਣਾ ਹੀ ਪੈਣਾ। ਇਹ ਚੀਜ਼ ਮੈਂ ਨਹੀਂ ਕਰਨਾ, ਕਿਉਂਕਿ ਜੇ ਮੈਂ ਕਰਤੀ ਤੇ ਜਿਹੜੇ ਮੇਰੇ ਤੋਂ ਜਿੰਨੇ ਜੂਨੀਅਰ ਆਰਟਿਸਟ ਨੇ, ਓਬਵੀਅਸਲੀ ਉਹਨਾਂ ਨੂੰ ਇਹ ਕੰਮ ਕਰਨਾ ਹੀ ਪੈਣਾ। ਸੋ ਕਿਤੇ ਨਾ ਕਿ ਪਰ ਉਹਦੇ ਵਿੱਚ
ਤਾਂ ਇਹ ਹੰਡਾੜੀ ਹੈ ਵੀ ਤੁਹਾਨੂੰ ਤੁਹਾਨੂੰ ਜੇ ਏਪੀ ਨੂੰ ਲੈ ਕੇ ਆਉਣਾ ਤਾਂ ਤੁਸੀਂ ਬਦਲੋਗੇ, ਏਪੀ ਨਹੀਂ ਬਦਲੂਗਾ।
ਪਰ ਉਹਦੇ ਵਿੱਚ ਨੁਕਸ ਤੁਸੀਂ ਇਹ ਨਹੀਂ, ਅੱਜ ਤੱਕ ਮੈਂ ਤਾਂ ਨਹੀਂ ਗਾਣਾ ਕੀਤਾ। ਮੈਂ ਉਹ ਕਿਤੇ ਗਾਂਹ ਲੋੜ ਪਈ, ਮੈਂ ਉਹ ਤੁਹਾਨੂੰ ਨਾਮ ਹੀ ਦੱਸ ਸਕਦਾ ਵੀ ਕਿੰਨਾ ਦੇ ਆ, ਮਤਲਬ ਵੀ ਏ ਲਿਸਟਰ ਟੌਪ ਦੇ ਆਰਟ ਦੱਸਦਾ।
ਹੂੰ ਕੈਮਰੇ ਤੋਂ ਬਾਅਦ ਦੱਸ ਦਿਓ ਮੈਨੂੰ ਬਾਰੇ।